ਇਹ ਆਨੰਦਾਂ ਦੀ ਪੁਰੀ ਜਿੱਥੇ ਆਨੰਦ ਨਾਲ ਵਸ ਰਹੇ ਸਨ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਗੁਰੂ ਕੇ ਸਿੱਖਾਂ ਦੇ ਉੱਪਰ ਕਹਿਣ ਤੇ ਬਚਨ ਮੰਨਿਆ। ਗੁਰਸਿੱਖਾਂ ਦਾ, ਮਾਤਾ ਦਾ, ਹੋਰ ਪੁਰਾਣੇ ਤੋਂ ਪ੍ਰਾਣਾਂ ਤੋਂ ਪਿਆਰੇ ਗੁਰੂ ਕੇ ਖਾਲਸੇ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਮੰਨਿਆ। ਤੇ ਕਈ ਸਿੱਖ ਐਸੇ ਵੀ ਸਨ ਜਿਹੜੇ ਇੱਥੋਂ ਬਦਾਵਾ ਵੀ ਦੇ ਕੇ ਚਲੇ ਗਏ ਸਨ, ਉਹਨਾਂ ਦਾ ਆਪਾਂ ਜ਼ਿਕਰ ਨਹੀਂ ਅਜੇ ਕਰਨਾ। ਇਹ ਰੌਣਕਾਂ ਦੀ ਖੇਡ ਸੀ ਜਿਹੜੀ ਇਹ ਅਨੰਦਪੁਰ ਸਾਹਿਬ ਦੇ ਵਿੱਚ ਵਿਹੜੇ ਦੇ ਵਿੱਚ ਜਿੰਨੀਆਂ ਰੌਣਕਾਂ ਸਨ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਨੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਕੋਈ ਧਨ ਦੀ ਕਮੀ ਨਹੀਂ ਸੀ ਸਾਧ ਸੰਗਤ, ਕੋਈ ਖੁਸ਼ੀਆਂ ਦੀ ਕਮੀ ਨਹੀਂ ਸੀ, ਕੋਈ ਸ਼ਸਤਰਾਂ ਦੀ ਕਮੀ ਨਹੀਂ ਸੀ, ਕੋਈ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸਿੰਘਾਂ ਦੀ ਕਮੀ ਨਹੀਂ ਸੀ। ਇਹ ਅਨੰਦਪੁਰ ਸਾਹਿਬ ਦਾ ਵਿਹੜਾ ਇੱਕ ਰੌਣਕਾਂ ਭਰਿਆ ਹੋਇਆ ਵਿਹੜਾ। ਜਦੋਂ ਮਨੁੱਖ ਨੂੰ ਆਨੰਦ ਆ ਜਾਂਦਾ ਨਾ, ਕਹਿ ਦਿੰਦਾ ਕਿ ਮੈਨੂੰ ਆਨੰਦ ਆ ਗਿਆ, ਉਦੋਂ ਉੱਪਰ ਕੋਈ ਚੀਜ਼ ਰਹਿੰਦੀ ਹੀ ਨਹੀਂ ਹੈ, ਹੋਰ ਕੋਈ ਚੀਜ਼ ਰਹਿੰਦੀ ਹੀ ਨਹੀਂ ਜਿਸ ਨੂੰ ਆਨੰਦ ਆ ਜਾਏ। ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਐਸਾ ਆਨੰਦ ਵਾਪਰ ਰਿਹਾ ਸੀ, ਐਸੀਆਂ ਰੌਣਕਾਂ ਵਾਪਰ ਰਹੀਆਂ ਸਨ, ਐਸੀਆਂ ਖੁਸ਼ੀਆਂ ਖੇੜੇ ਸਨ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜੇ ਸਾਧ ਸੰਗਤ ਬਿਆਨ ਨਹੀਂ ਕੀਤੇ ਜਾ ਸਕਦੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਵਾਸਤੇ, ਮਜਲੂਮਾਂ ਵਾਸਤੇ, ਹਿੰਦੁਸਤਾਨ ਦੇ ਗਰੀਬਾਂ ਵਾਸਤੇ ਸੱਚੇ ਪਾਤਸ਼ਾਹ ਨੇ ਫਿਰ ਆਪਣੀਆਂ ਸਾਧ ਸੰਗਤ ਇਹ ਰੌਣਕਾਂ ਨੂੰ ਛੱਡ ਦਿੱਤਾ, ਇਹ ਖੇਡ ਨੂੰ ਛੱਡ ਦਿੱਤਾ। ਇਹ ਆਨੰਦਾਂ ਨਾਲ ਬੜੇ ਪ੍ਰੇਮ ਨਾਲ ਵਸਾਈ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਦੇ ਦਿਨ ਅੰਮ੍ਰਿਤ ਵੇਲੇ ਦੋ ਵਜੇ ਨਗਾਰੇ ਤੇ ਚੋਟਾਂ ਲਾ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ, ਅਨੰਦਪੁਰ ਦੀ ਇਹ ਧਰਤੀ ਏ, ਤੂੰ ਵਸਦੀ ਰਹਿ, ਇਹ ਫਕੀਰ ਕਿਤੇ ਹੁਣ ਹੋਰ ਜਾ ਰਿਹਾ, ਇਹਨੇ ਕਿਤੇ ਹੋਰ ਡੇਰੇ ਲਾਉਣੇ ਨੇ ਜਾ ਕੇ। ਸਾਧ ਸੰਗਤ, ਇਹ ਭਰਿਆ ਹੋਇਆ ਘਰ ਕਿਤੇ ਆਪਾਂ ਨੂੰ ਛੱਡਣਾ ਪੈ ਜੇ, ਛੱਡ ਸਕਦੇ ਹਾਂ ਆਪਾਂ? ਪਰਿਵਾਰ ਨਾਲ ਭਰਿਆ ਹੋਏ ਘਰ, ਰੌਣਕਾਂ ਨਾਲ ਭਰਿਆ ਹੋਏ ਘਰ, ਧਨ ਸੰਪਤੀ ਨਾਲ ਭਰਿਆ ਹੋਵੇ ਘਰ ਨਹੀਂ ਨਾ ਛੱਡ ਸਕਦੇ ਸਾਧ ਸੰਗਤ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਵਾਸਤੇ ਛੱਡਿਆ ਸਾਰਾ ਕੁਝ।
ਕੁਰਬਾਨ ਕਰ ਦਿੱਤਾ ਮਹਾਰਾਜ ਜੀ ਨੇ, ਸਭ ਕੁਝ ਹਿੰਦੁਸਤਾਨ ਦੇ ਉੱਪਰ ਦੀ ਨਿਛਾਵਰ ਕਰ ਦਿੱਤਾ। ਮੇਰੇ ਹਿੰਦੁਸਤਾਨ ਦੇ ਲੋਕ ਸੁਖੀ ਵਸਣ, ਮੇਰਾ ਭਾਵੇਂ ਕੁਝ ਵੀ ਨਾ ਰਵੇ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੌਣੇ ਸੱਤ ਸਾਲ ਦੀ ਉਮਰ ਦੇ ਵਿੱਚ ਆਪਣੀ ਮਾਂ ਨੂੰ ਬਚਨ ਕਰ ਦਿੱਤਾ ਸੀ। ਇਹ ਮਾਤਾ ਗੁਜਰੀ ਜੀ ਨੇ ਜਦੋਂ ਪੌਂਟਾ ਪਟਨਾ ਸਾਹਿਬ ਦੀ ਧਰਤੀ ਸੇ ਧਰਤੀ ਤੇ ਸਨ, ਦੋ ਸੋਨੇ ਦੇ ਕੰਗਣ ਧੰਨ ਗੁਰੂ।